ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਆ ਸੋਲਾਂ ਸਤੰਬਰ। ਅੱਜ ਬਾਰਾਂ ਵਜੇ ਤੱਕ ਜਿਹੜੇ ਆਪਣੇ ਪੰਜਾਬ ਤੇ ਹਰਿਆਣਾ ਦੇ ਮੰਡੀਆਂ 'ਚ ਰੇਟ ਆਏ ਨੇ, ਉਹ ਕੀ ਆਏ ਨੇ, ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਪੰਜਾਬ ਦੀਆਂ ਤਿੰਨ ਮੰਡੀਆਂ 'ਚ ਜਿਹੜੇ ਬਾਸਮਤੀ ਪੰਦਰਾਂ ਸੌ ਨੌ ਆਈ ਆ, ਉਹਨਾਂ ਦੇ ਤੁਹਾਡੇ ਨਾਲ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ। ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਪੰਦਰਾਂ ਸੌ ਨੌ ਲੱਗੀ ਹੈ ਜੀ ਤਿੰਨ ਹਜ਼ਾਰ ਵੀਹ ਰੁਪਏ ਅਤੇ ਇੱਕ ਲੱਖ ਵੀਹ ਹਜ਼ਾਰ ਜਿਹੜੀ ਗੱਟੇ ਦੀ ਆਮਦ ਹੋਈ ਆ। ਅਤੇ ਅੱਗੇ ਕੋਟਕਪੂਰਾ ਦੀ ਗੱਲ ਕਰੀਏ ਤਾਂ ਜਿੱਥੇ ਤਿੰਨ ਹਜ਼ਾਰ ਪੰਜਾਹ ਰੁਪਏ ਜਿਹੜਾ ਰੇਟ ਰਿਹਾ ਅੱਜ, ਅੱਜ ਦਾ ਰੇਟ ਆ ਤਿੰਨ ਹਜ਼ਾਰ ਪੰਜਾਹ ਰੁਪਏ ਟੋਪ ਦਾ ਰੇਟ ਲੱਗਿਆ। ਅੱਗੇ ਪਾਤੜਾਂ ਦੀ ਗੱਲ ਕਰੀਏ, ਜਿੱਥੇ ਸਭ ਤੋਂ ਜ਼ਿਆਦਾ ਟੋਪ ਦਾ ਰੇਟ ਲੱਗਿਆ, ਤੇਤੀ ਸੌ ਰੁਪਏ ਤੱਕ ਜਿਹੜੀ ਬਾਸਮਤੀ ਪੰਦਰਾਂ ਸੌ ਨੌ ਪਹੁੰਚ ਚੁੱਕੀ ਆ। ਅਤੇ ਹੁਣ ਆਪਾਂ ਹਰਿਆਣਾ ਦੀ ਮੰਡੀ ਦੀ ਗੱਲ ਕਰਦੇ ਹਾਂ। ਕੈਂਥਲ ਦੀ ਗੱਲ ਕਰੀਏ ਤਾਂ ਇਕੱਤੀ ਸੌ ਪੰਜ ਰੁਪਏ, ਪੰਦਰਾਂ ਹਜ਼ਾਰ ਗੱਟੇ ਦੀ ਆਮਦ ਹੋਈ ਆ। ਗਰਾਊਂਡਾ ਮੰਡੀ ਦੀ ਗੱਲ ਕਰੀਏ, ਤਿੰਨ ਹਜ਼ਾਰ ਪੱਚੀ ਰੁਪਏ, ਤਿੰਨ ਹਜ਼ਾਰ ਗੱਟਾ ਵਿਕਣ ਲਈ ਪਹੁੰਚਿਆ। ਕਰਨਾਲ ਤਿੰਨ ਹਜ਼ਾਰ ਰੁਪਏ, ਲਾਡਵਾ ਮੰਡੀ ਇਕੱਤੀ ਸੌ ਪੰਤਾਲੀ ਰੁਪਏ, ਨਰੇਲਾ ਮੰਡੀ ਇਕੱਤੀ ਸੌ ਇੱਕੀ ਰੁਪਏ, ਚੀਕਾ ਮੰਡੀ ਦੀ ਗੱਲ ਕਰੀਏ ਇਕੱਤੀ ਸੌ ਪੈਂਤੀ ਰੁਪਏ, ਜਾਖਲ ਮੰਡੀ ਤਿੰਨ ਹਜ਼ਾਰ ਉਣਹੱਤਰ ਰੁਪਏ, ਇੰਦਰੀ ਮੰਡੀ ਪੰਦਰਾਂ ਸੌ ਨੌ ਲੱਗੇ ਜੀ ਤਿੰਨ ਹਜ਼ਾਰ ਰੁਪਏ, ਰਤੀਆ ਇਕੱਤੀ ਸੌ ਇਕਾਹਠ ਰੁਪਏ, ਰਦੌਰ ਮੰਡੀ ਤਿੰਨ ਹਜ਼ਾਰ ਪੈਂਹਠ ਰੁਪਏ, ਸਿਰਸਾ ਤਿੰਨ ਹਜ਼ਾਰ ਰੁਪਏ, ਤਰਾਵੜੀ ਮੰਡੀ ਤਿੰਨ ਹਜ਼ਾਰ ਛਪੰਜਾ ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਆਪਾਂ ਸਾਂਝੇ ਕੀਤੇ ਨੇ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਣੇ ਚੈਨਲ 'ਤੇ ਸਭ ਤੋਂ ਪਹਿਲਾਂ ਮੰਡੀਆਂ ਦੇ ਰੇਟ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦੱਬ ਲਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ ਜੀ।